ਇਹ ਜਿਹੜੀ ਦੁਨੀਆ ਹੈ, ਉਹ ਧੀਂਗ ਤੋਂ ਧੀਂਗ ਪਈ ਹੈ। ਕਦੇ ਕਦੇ ਇਦਾਂ ਦੀ ਨਿਊਜ਼ ਆ ਜਾਂਦੀ ਹੈ ਕਿ ਬੰਦਾ ਨਿਊਜ਼ ਪੜ੍ਹ ਕੇ ਜਿਹੜਾ ਹੈਰਾਨ ਹੋ ਜਾਂਦਾ ਹੈ। ਤੇ ਇਦਾਂ ਦੀ ਧੀਂਗ ਦੁਨੀਆ ਦੇ ਵਿੱਚੋਂ ਇੱਕ ਬੰਦਾ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹੜਾ ਹਰਿਆਣਾ ਦੇ ਫਰੀਦਾਬਾਦ ਦਾ ਰਹਿਣ ਵਾਲਾ ਹੈ। ਤਿੰਨ ਕੁ ਦਿਨ ਪਹਿਲਾਂ A three model the Audi ਹੈ ਜਿਹੜੀ ਉਹ ਲੈਂਦਾ ਹੈ ਤੇ ਇਹ ਤੇ ਦੁੱਧ ਸਪਲਾਈ ਕਰਨ ਲੱਗ ਜਾਂਦਾ ਹੈ। ਕਲੋਨੀਆਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਜਾਂ ਆਪਾਂ ਕਹਿੰਦੇ ਆ ਵਿਹੜੇ ਕਹਿ ਦਿੰਦੇ ਆ, ਤਾਂ ਉੱਥੇ ਇੱਕ ਸੌ ਵੀਹ ਲੀਟਰ ਦੁੱਧ ਆ ਜਿਹੜਾ ਸਪਲਾਈ ਕਰਦਾ ਹੈ Audi Car ਤੇ। ਪੰਜਾਹ ਲੱਖ ਦੀ ਇਹ ਕਾਰ ਹੈ ਜਿਹੜੀ ਲੈਂਦਾ ਹੈ। ਸੋ ਇਹਨੂੰ ਕੀ ਜ਼ਰੂਰਤ ਪੈ ਗਈ ਪੰਜਾਹ ਲੱਖ ਦੀ ਆਡੀ ਤੇ ਦੁੱਧ ਸਪਲਾਈ ਕਰਨ ਦੀ? ਸ਼ੁਰੂਆਤ ਕਿੱਥੋਂ ਹੁੰਦੀ ਹੈ? ਤਾਂ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਜਿਹੜਾ ਆ ਜਾਂਦਾ ਹੈ। ਇਸ ਤੋਂ ਪਹਿਲਾਂ ਇਹ ਬੈਂਕ ਦੇ ਵਿੱਚ ਮੈਨੇਜਰ ਲੱਗਿਆ ਹੋਇਆ ਸੀਗਾ। ਕਰੋਨਾ ਕਾਲ ਦੇ ਵਿੱਚ ਸਾਰੇ ਲੋਕ ਘਰੇ ਬਹਿ ਗਏ, ਬੈਠਣਾ ਪੈ ਗਿਆ, ਮਜਬੂਰੀ ਬਣ ਗਈ। ਤਾਂ ਇਸ ਤੋਂ ਬਾਅਦ ਇੱਕ ਇਹਦਾ ਹੋਰ ਭਰਾ ਸੀ ਜਿਹੜਾ ਦੁੱਧ ਦੀ ਸਪਲਾਈ ਕਰਦਾ ਸੀ, ਤਾਂ ਇਹ ਆਪਣੇ ਭਰਾ ਨਾਲ ਦੁੱਧ ਦੀ ਸਪਲਾਈ ਹੈ ਜਿਹੜੀ ਕਰਵਾਉਣ ਲੱਗ ਗਿਆ। ਉਦੋਂ ਇਹ ਅੱਠ ਲੱਖ ਦੇ ਹਾਰਲੇ ਤੇ ਦੁੱਧ ਦੀ ਸਪਲਾਈ ਕਰਦਾ ਸੀ ਆਪਣੇ ਭਰਾ ਨਾਲ। ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕਰੋਨਾ ਖਤਮ ਹੋਇਆ, ਆਮ ਵਾਂਗ ਜਿਹੜੇ ਸਕੂਲ, ਬੈਂਕ, ਬਾਜ਼ਾਰ ਖੁੱਲਣ ਲੱਗ ਗਏ, ਤੇ ਉਸ ਤੋਂ ਬਾਅਦ ਇਹਨੇ ਬੈਂਕ ਦੀ ਨੌਕਰੀ ਛੱਡਤੀ ਤੇ ਇਹਨੂੰ ਦੁੱਧ ਦਾ ਕੰਮ ਇੰਨਾ ਕੁ ਚੰਗਾ ਲੱਗਿਆ ਵੀ ਇਹ ਕੰਮ ਆਪਦਾ ਹੈ, ਇਹਦੇ ਵਿੱਚ ਸਕੂਨ ਹੈ, ਕਿਉਂਕਿ ਆਪਦੇ ਕੰਮ 'ਚ ਸਕੂਨ ਹੁੰਦਾ ਹੈ। ਤਾਂ ਇਹਨੇ ਦੁੱਧ ਸਪਲਾਈ ਕਰਨ ਦਾ ਫੈਸਲਾ ਜਿਹੜਾ ਲੈ ਲਿਆ। ਮਹਿੰਗੀਆਂ ਗੱਡੀਆਂ ਦਾ ਇਹਨੂੰ ਜਨੂਨ ਸੀਗਾ ਤੇ ਨਾਲੇ ਬੰਦਾ ਆਪਣਾ ਜਨੂਨ ਪੂਰਾ ਕਰ ਰਿਹਾ ਹੈ ਤੇ ਨਾਲੇ ਆਪਣਾ ਆਪਦਾ ਕੰਮ ਜਿਹੜਾ ਇਹਨੇ ਤੋਰ ਲਿਆ ਆਪਣੇ ਭਰਾ ਨਾਲ ਮਿਲ ਕੇ। ਚਾਲੀ ਕੁ ਡੰਗਰਾਂ ਦਾ ਇਹਨਾਂ ਦੇ ਜਿਹੜਾ ਨੌਰ ਹੈਗਾ। ਇਹਦੇ ਜਿਹੜੇ ਪਿਤਾ ਸੀਗੇ ਉਹ ਆਰਮੀ ਤੋਂ ਸੇਵਾ ਮੁਕਤ ਹੋ ਚੁੱਕੇ ਹੈ ਤੇ ਇਹਨਾਂ ਦੀ ਮਾਤਾ ਜਿਹੜੀ ਘਰ ਸੰਭਾਲਦੀ ਹੈ ਤੇ ਬਾਕੀ ਨਾਲ ਨਾਲ ਹੀ ਖੇਤੀ ਵੀ ਕਰਾਉਂਦਾ ਹੈ। ਸੋ ਬੰਦਿਆਂ ਨੇ ਮਿਹਨਤ ਕਰੀ ਹੈ, ਆਪਦਾ ਜਨੂਨ ਹੈ ਜਿਹੜਾ ਉਹ ਪੂਰਾ ਕੀਤਾ, ਆਪਦਾ ਸ਼ੌਂਕ ਹੈ ਜਿਹੜਾ ਪੂਰਾ ਕੀਤਾ ਹੈ। ਗੱਡੀ ਵੀ ਲੈ ਲਈ, ਅੱਠ ਲੱਖ ਦਾ ਹਾਰਲੇ ਵੀ ਹੈ। ਪਰ ਇੱਕ ਮੈਸੇਜ ਵੀ ਛੱਡਦਾ ਹੈ, ਇੱਕ ਪ੍ਰੇਰਨਾ ਵੀ ਦਿੰਦਾ ਹੈ ਵੀ ਆਪਦੇ ਕੰਮ 'ਚ ਸ਼ਰਮ ਕਾਹਦੀ ਹੈ? ਆਪਦੇ ਕੰਮ 'ਚ ਜਿੰਨਾ ਸਕੂਨ ਹੁੰਦਾ ਹੈ, ਉਹ ਕਿਸੇ ਹੋਰ ਕੰਮ 'ਚ ਨਹੀਂ ਹੁੰਦਾ। ਜੇ ਆਪਾਂ ਕਿਸੇ ਦੇ ਅੰਡਰ ਕੰਮ ਕਰਦੇ ਹਾਂ, ਕਿਸੇ ਦੇ ਅੰਡਰ ਕੰਮ ਕਰਨਾ ਕੋਈ ਮਾੜਾ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਆਪਾਂ ਨੂੰ ਸਕੂਨ ਨਹੀਂ ਹੈ ਜਿਹੜਾ ਉਹ ਮਿਲਦਾ। ਤਾਂ ਇਹ ਬੰਦੇ ਨੂੰ ਸਕੂਨ ਵੀ ਹੈ ਤੇ ਡੇਲੀ ਫਿਰ ਇੱਕ ਟਾਈਮ ਦਾ ਇੱਕ ਸੌ ਵੀਹ ਲੀਟਰ ਦੁੱਧ ਜਿਹੜਾ ਇਹ ਪਾ ਕੇ ਆਉਂਦਾ ਹੈ, ਜਾਂਦਾ ਵੀ ਆਡੀ ਤੇ ਹੈ ਤੇ ਨਾਲੇ ਆਪਦੇ ਸ਼ੌਂਕ ਤੇ ਜਨੂਨ ਪੂਰਾ ਕਰੀ ਜਾਂਦਾ ਹੈ, ਨਾਲੇ ਮਿਹਨਤ ਕਰੀ ਜਾਂਦਾ, ਨਾਲੇ ਕਮਾਈ ਕਰੀ ਜਾਂਦਾ, ਨਾਲੇ ਬੰਦੇ ਨੂੰ ਸਕੂਨ ਹੈ। ਤਾਂ ਇਦਾਂ ਦੇ ਲੋਕ ਵੀ ਪਏ ਐ, ਨਹੀਂ ਤਾਂ ਬੰਦਾ ਪੈਰ ਹੀ ਛੱਡ ਜਾਂਦਾ, ਅਗਲਾ ਸ਼ਰਮ ਮੰਨਦਾ ਵੀ ਮੈਂ ਪੰਜਾਹ ਲੱਖ ਦੀ ਗੱਡੀ 'ਚ ਬੈਠਾ ਫਿਰਦਾ ਤੇ ਮੈਂ ਲੋਕਾਂ ਦੇ ਘਰੇ ਦੁੱਧ ਪਾ ਕੇ ਆਉਂਗਾ। ਸੋ ਆਪਦੇ ਕੰਮ ਦੇ ਵਿੱਚ ਕੋਈ ਵੀ ਜਿਹੜੀ ਸ਼ਰਮ ਨਹੀਂ ਹੁੰਦੀ। ਤਾਂ ਆਪਾਂ ਅਕਸਰ ਸ਼ਰਮ ਮੰਨ ਜਾਂਦੇ ਆ ਕਿ ਮੈਂ ਯਾਰ ਆਹ ਕੰਮ ਕਰੂੰਗਾ। ਸੋ ਬੰਦਾ ਆਡੀ ਤੇ ਜਾਂਦਾ ਹੈ, ਸਕੂਨ ਹੈ, ਕੰਮ ਕਰ ਰਿਹਾ, ਆਪਦਾ ਬਿਜ਼ਨਸ ਚਲਾ ਰਿਹਾ, ਆਪਦਾ ਘਰ ਜੋੜ ਰਿਹਾ, ਮਿਹਨਤ ਦੀ ਕਮਾਈ ਨਾਲ ਆਪਦੇ ਸ਼ੌਂਕ ਵੀ ਹੈ ਜਿਹੜੇ ਇਹ ਪੂਰੇ ਕਰ ਰਿਹਾ। ਤਾਂ ਹਰਿਆਣਾ ਦੇ ਫਤਿਹਾਬਾਦ ਦਾ ਇਹ ਮੁੰਡਾ ਸੀਗਾ, ਅਮਿਤ ਭੰਡਾਨਾ ਇਸ ਦਾ ਨਾਮ ਸੀ ਤੇ ਇਹ ਮੁੰਡਾ ਜਿਹੜਾ ਵਿਆਹਿਆ ਹੋਇਆ, ਦੋ ਇਸ ਦੇ ਧੀਆਂ ਨੇ। ਤਾਂ ਵਧੀਆ ਖੁਸ਼ੀ-ਖੁਸ਼ੀ ਆਪਣਾ ਪਰਿਵਾਰ ਪਾਲ ਰਿਹਾ ਤੇ ਸਕੂਨ ਨਾਲ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਜਿਉ ਰਿਹਾ।